ਨਵਾਂ ਤੇ ਕੀ ਵੇਖਣ ਨੂੰ ਮਿਲਿਆ, ਜਿਸ ਕਾਰਨ ਸਾਡੀ ਮਜਬੂਰੀ ਬਣ ਗਈ ਕਿ ਇਹ ਖਬਰ ਪ੍ਰਕਾਸ਼ਿਤ ਕਰਨੀ ਪੈ ਗਈ ਦਰਸ਼ਕਾਂ ਤੱਕ। ਇੱਧਰਲੀ ਸਾਈਡ ਤੇ ਦੇਖੋ, ਇੱਕ ਸੁਲਝੇ ਹੋਏ ਕਿਸਾਨ ਨੇ ਲਿੰਕ ਸੜਕ ਦੇ ਨਾਲ ਨਾਲ ਆਪਣੀ ਫਸਲ ਦੀ ਖੇਤੀ ਕੀਤੀ ਹੋਈ ਹੈ, ਯਾਨੀ ਝੋਨੇ ਦੀ ਕਾਸ਼ਤ। ਉਸ ਤੋਂ ਉਪਰੰਤ ਜਿਹੜੇ ਆ ਫਲਦਾਰ ਬੂਟੇ ਆ, ਇਹ ਵੀ ਲਗਾਏ ਗਏ ਆ। ਇੱਥੋਂ ਹਟ ਕੇ ਅੱਗੇ ਹੋਰ ਸੁਲਝੀ ਹੋਈ ਸੋਚ ਦਾ ਸਬੂਤ ਦਿੰਦੇ ਹੋਏ ਜਿਹੜੀ ਆ ਸਬਜ਼ੀ ਦੀ ਕਾਸ਼ਤ ਆ, ਇਹ ਬਿਲਕੁਲ ਸੜਕ ਦੇ ਨਾਲ ਨਾਲ ਕੀਤੀ ਗਈ ਆ, ਜਿੱਥੇ ਕਿ ਇਹਨਾਂ ਨੂੰ ਕਹਿ ਲਈਏ ਆਪਾਂ ਕੱਦੂ, ਘਿਓ ਤੋਰੀ, ਘੀਆ ਤੋਰੀ ਜਿਹਨੂੰ ਬੋਲਦੇ ਆ, ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਵੈਂਗਣੀ ਆਦਿ ਨਿੱਜੀ ਵਰਤੋਂ 'ਚ ਆਉਣ ਵਾਲੀਆਂ ਰੋਜ਼ ਦੀਆਂ ਸਬਜ਼ੀਆਂ, ਉਹ ਸਾਰੀਆਂ ਜਿਹੜੀਆਂ ਇਹਨਾਂ ਨੇ ਆਪ ਤਿਆਰ ਕੀਤੀਆਂ। ਤੇ ਇਕੱਲਾ ਇੱਥੇ ਹੀ ਬਸ ਨਹੀਂ ਹੈਗਾ, ਇਹ ਪੁੱਛਣ 'ਚ ਇਹ ਆਇਆ ਵੀ ਇਹ ਕਿਸਾਨ ਜਿਹੜੇ ਆ, ਇਹ ਬਹੁਤ ਇੱਕ ਮਾਸਟਰ ਰਿਟਾਇਰ ਹੋਏ ਆ, ਇਸ ਸਮੇਂ ਮੁਕਤਸਰ ਰਹਿੰਦੇ ਆ, ਇਸ ਕਰਕੇ ਉਹਨਾਂ ਨਾਲ ਸੰਪਰਕ ਨਹੀਂ ਹੋਇਆ। ਜੇਕਰ ਉਹਨਾਂ ਦਾ ਕੋਈ ਵੀ ਸੂਝਵਾਨ ਇੱਥੇ ਕੋਈ ਕਰਮਚਾਰੀ ਹੋਇਆ ਜਾਂ ਵਿਅਕਤੀ ਹੋਇਆ ਖੇਤ ਦੀ ਸਾਂਭ ਸੰਭਾਲ ਕਰਦਾ, ਉਹਨੂੰ ਜ਼ਰੂਰ ਪੁੱਛਾਂਗੇ। ਇੱਧਰ ਹੋਰ ਦਿਖਾਉਂਦੇ ਜੀ ਆ ਫਲਦਾਰ ਬੂਟਿਆਂ ਵਿੱਚ, ਜਿਵੇਂ ਕਿ ਅਨਾਰਾਂ ਦੇ ਬੂਟੇ ਕਿੰਨੇ ਸੋਹਣੇ ਆ। ਛੋਟੇ ਛੋਟੇ ਅਨਾਰਾਂ ਦੇ ਬੂਟਿਆਂ ਨੂੰ ਚੰਗੀ ਕਿਸਮ ਦੇ ਹੋਣ ਕਰਕੇ ਜਿਹੜਾ ਫਲ ਪੈ ਚੁੱਕਿਆ। ਅੱਗੇ ਹੋਰ ਚੱਲਦੇ ਹਾਂ ਕਿ ਇਹ ਚੀਜ਼ ਨੂੰ ਦਿਖਾਇਆ ਜਾਂਦਾ ਕਿ ਸਬਜ਼ੀ ਦੇ ਨਾਲ ਨਾਲ ਆਹ ਦੇਖੋ ਜੀ, ਕਈ ਕਿਸਮ ਦੀਆਂ ਵੰਨ ਸੁਵੰਨੀਆਂ ਸਬਜ਼ੀਆਂ, ਜਿਹੜੀਆਂ ਸਬਜ਼ੀਆਂ ਦੇ ਵਿੱਚ ਜਿਵੇਂ ਲਾ ਲਓ ਵੀ ਅਮਰੂਦ, ਫਲਦਾਰ ਬੂਟੇ, ਫਲਦਾਰ ਬੂਟੇ ਦੇ ਨਾਲ ਨਾਲ ਆਹ ਜਿਹੜੇ ਕਿ ਸ਼ਹਿਦ ਬਦਾਮਾਂ ਦੇ ਬੂਟੇ ਆ, ਜਿਹੜੇ ਪੂਰੀ ਤਰ੍ਹਾਂ ਆਪਣੇ ਆਪ 'ਚ ਫਿੱਟ ਆ। ਆਹ ਦੇਖੋ ਜੀ, ਕਿੰਨਾ ਹਰਿਆ ਭਰਿਆ ਵਾਤਾਵਰਨ। ਇਹ ਸੜਕ ਜਿਹੜੀ ਵੀ ਹੈਗੀ ਆ, ਵੈਸੇ ਮੈਂ ਦੋਵੇਂ ਪਾਸੇ ਵੇਖਿਆ ਇਹ ਸੜਕ ਦੇ, ਇਹ ਸਾਰੇ ਹੀ ਜਿਹੜੇ ਸੂਝਵਾਨ ਬੰਦੇ। ਇੱਧਰ ਦੇਖੋ ਜੀ, ਦਰਖਤ ਕਿੰਨੇ ਆ ਇਸ ਸੜਕ ਦੇ ਦੁਆਲੇ, ਜਿਹੜੇ ਸਾਰੇ ਹਰੇ ਭਰੇ ਖੜ੍ਹੇ ਆ, ਕਿਉਂਕਿ ਇਹ ਕੀ ਕਰਦੇ ਆ ਕਿ ਇਹਨਾਂ ਨੂੰ ਪੜ੍ਹੇ ਲਿਖੇ ਹੋਣ ਦੇ ਨਾਤੇ ਇਸ ਚੀਜ਼ ਦਾ ਪੂਰੀ ਤਰ੍ਹਾਂ ਪਤਾ ਲੱਗ ਚੁੱਕਿਆ ਕਿ ਜੇ ਮਨੁੱਖ ਆ ਤਾਂ ਇੱਥੇ ਦਰਖਤ ਆ ਤਾਂ ਮਨੁੱਖ ਆ, ਮਨੁੱਖ ਆ ਤਾਂ ਰੁੱਖ ਆ, ਨਹੀਂ ਤੇ ਬਾਕੀ ਜ਼ਿੰਦਗੀ ਜਿਹੜੀ ਉਹ ਛੇਤੀ ਨਸ਼ਟ ਹੋ ਜੂਗੀ। ਅਸੀਂ ਇਸ ਕਰਕੇ ਇਹ ਦਰਸ਼ਕਾਂ ਨੂੰ ਦਿਖਾਣੇ ਜਾ ਰਹੇ ਵੀ ਜਿਹੜੇ ਬੂਟਿਆਂ ਦਾ ਕਦੇ ਨਾਂ ਨਹੀਂ ਸੁਣਿਆ, ਉਹ ਵੀ ਫਲਦਾਰ ਬੂਟੇ ਇਸ ਸੁਲਝੇ ਹੋਏ ਕਿਸਾਨਾਂ ਵੱਲੋਂ ਲਗਾਏ ਗਏ ਹਨ। ਸਬਜ਼ੀ ਦੇ ਨਾਲ ਨਾਲ ਮੈਨੂੰ ਇੱਥੋਂ ਤੱਕ ਇਹ ਖਿਆਲ ਆ ਵੀ ਇਹਨਾਂ ਦੇ ਸਬਜ਼ੀ ਖਾਣ ਤੋਂ ਬਿਨਾਂ ਵੀ ਇੱਥੇ ਇੱਕ ਦਰਜਨ ਜਿਹੜੇ ਹੋਰ ਆਮ ਲੋਕ ਵੀ ਹੈਗੇ, ਆਂਢੀ ਗੁਆਂਢੀ ਜਾਂ ਰਸਤਾ ਲੰਘਣ ਵਾਲੇ ਲੋਕ ਵੀ ਇੱਥੋਂ ਸਬਜ਼ੀ ਲਿਜਾ ਕੇ ਇਸਤੇਮਾਲ ਕਰਦੇ ਆ। ਅਗਲੇ ਪਾਸੇ ਜਿਹਨੂੰ ਕਿਹਾ ਜਾਵੇ ਵੀ ਆ ਇੱਕ ਤਰ੍ਹਾਂ ਆੜੂ ਜਿਹੜੇ ਆ ਬੂਟੇ ਤਿਆਰ ਪਏ ਆ, ਆੜੂ ਬਿਲਕੁਲ ਪੱਕ ਚੁੱਕੇ ਆ, ਜਿਹੜੇ ਕਿ ਬਾਜ਼ਾਰੋਂ ਅਸੀਂ 100-150 ਦੇ ਰੇਟ ਨਾਲ ਖਰੀਦ ਕੇ ਜਾ ਕੇ ਬੱਚਿਆਂ ਨੂੰ ਖਾਣ ਨੂੰ ਦਿੰਦੇ ਹਾਂ। ਦੇਖੋ ਜੀ, ਇਹ ਆੜੂ ਬਿਲਕੁਲ ਪੱਕ ਕੇ ਤਿਆਰ ਹੋ ਚੁੱਕੇ ਹਨ।
ਦੇਖੋ ਜੀ, ਜੇ ਹਰ ਕਿਸਾਨ ਅਜਿਹੀ ਸੋਚ ਲੈ ਕੇ ਚੱਲੇ ਤਾਂ ਕੋਈ ਜ਼ਰੂਰਤ ਨਹੀਂ ਹੈਗੀ ਕਿ ਬਾਜ਼ਾਰਾਂ ਵਿੱਚੋਂ ਪੁਰਾਣੇ ਅਤੇ ਗਰਮੀ ਨਾਲ ਬੇਸਵਾਦ ਹੋਏ ਜਿਹੜੇ ਫਰੂਟ ਖਰੀਦ ਕੇ ਖਾਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਬਿਲਕੁਲ ਤਾਜ਼ੇ ਅਤੇ ਸੁਬਾਹ ਸੁਬਾਹ ਆਣ ਕੇ ਸਬਜ਼ੀ ਤੋੜ ਕੇ ਜਿਸ ਤਰ੍ਹਾਂ ਮਰਜ਼ੀ ਆ। ਦੇਖੋ ਜੀ, ਇਸ ਦੇ ਨਾਲ ਨਾਲ ਇੱਕ ਬਹੁਤ ਵਧੀਆ ਜਿਹਨੂੰ ਮੈਂਗੋ ਕੇ ਅੰਬ ਦੇ ਬੂਟੇ ਵੀ ਤਿਆਰ ਕੀਤੇ ਗਏ ਆ। ਆਹ ਸਾਰੇ ਲੱਗੇ ਹੋਏ ਆ, ਬਿਲਕੁਲ ਕਿਸਮ ਦੇ ਬੂਟੇ ਆ। ਇਸ ਵੇਲੇ ਐਡੇ ਐਡੇ ਅੰਬ ਲੱਗਣ ਦੀ ਤਿਆਰੀ ਵਿੱਚ ਬੂਟੇ ਫਸਟ ਕਲਾਸ ਹੁਲਾਰੇ ਲੈ ਰਹੇ ਹਨ। ਦੇਖੋ ਜੀ, ਇਸ ਤੋਂ ਅਗਲੇ ਪਾਸੇ ਹੀ ਨਾਲ ਹੀ ਇਸ ਕਿਸਾਨ ਨੇ ਜਿਹੜੀ ਆ ਉਹ ਆਹ ਥੱਲੇ ਬੈਂਗਣੀ ਦੀ ਕਾਸ਼ਤ ਕੀਤੀ ਹੋਈ ਆ, ਜਿਹੜੇ ਕਿ ਆ ਦੇਖੋ ਛੋਟੇ ਛੋਟੇ ਬੂਟੇ ਅੰਬ ਆ, ਇਹਨਾਂ ਨੂੰ ਵੀ ਅੰਬ ਲੱਗੇ ਹੋਏ ਆ, ਜਦੋਂ ਕਿ ਹੈਰਾਨਗੀ ਦੀ ਗੱਲ ਇਹ ਆ, ਨਿਗਾਹ ਨਾਲ ਦੇਖਿਆ ਜਾ ਸਕਦਾ। ਤੇ ਦੇਖੋ, ਜੇ ਹਰ ਕਿਸਾਨ, ਹਰ ਬੰਦਾ ਅਜਿਹੀ ਸੋਚ ਰੱਖਦਾ ਹੈ ਤਾਂ ਕੋਈ ਸਬਜ਼ੀ ਖਰੀਦਣ ਦੀ ਲੋੜ ਨਹੀਂ, ਕੋਈ ਫਲ ਖਰੀਦਣ ਦੀ ਲੋੜ ਨਹੀਂ, ਕੋਈ ਸਾਡੀ ਸਿਹਤ ਨੂੰ ਬਿਮਾਰੀਆਂ ਨਹੀਂ ਲੱਗਦੀਆਂ, ਕਿਉਂਕਿ ਅਸੀਂ ਜਦੋਂ ਵਾਤਾਵਰਨ ਫਸਟ ਕਲਾਸ ਦੇਵਾਂਗੇ, ਫਿਰ ਇਸ ਕਰਕੇ ਇਹ ਜਿਹੜੀਆਂ ਬਿਮਾਰੀਆਂ ਹੈ ਅਤੇ ਆਕਸੀਜਨ ਵਗੈਰਾ ਜਿਹੜੀ ਇਹ ਸਾਨੂੰ ਕਦੇ ਵਾਸਤੇ ਵੀ ਸਮੱਸਿਆ ਦਾ ਕਾਰਨ ਨਹੀਂ ਬਣਦੀ, ਨਾ ਸਾਨੂੰ ਪਰੇਸ਼ਾਨ ਕਰ ਸਕਦੀ। ਇਹ ਦੇਖੋ ਸਾਰਾ ਹਰਿਆ ਭਰਿਆ। ਜੇਕਰ ਮੈਂ ਇਸ ਕਿਸਾਨ ਦੇ ਚਾਰ ਚੁਫੇਰੇ ਖੇਤ ਦੀ ਇਹ ਵਿਆਖਿਆ ਕਰਾਂ ਤਾਂ ਮੈਨੂੰ ਲੱਗਦਾ ਸਮਾਂ ਬਹੁਤ ਬੀਤ ਜਾਵੇਗਾ, ਕਿਉਂਕਿ ਦਰਸ਼ਕਾਂ ਕੋਲ ਇਹ ਸਮਾਂ ਇੰਨਾ ਕੁ ਨਹੀਂ ਹੁੰਦਾ। ਦੂਸਰੇ ਪਾਸੇ ਇੱਧਰ ਦੇਖਿਆ ਜਾ ਸਕਦਾ ਜੀ, ਕਿੰਨੇ ਹਰੇ ਭਰੇ ਦਰਖਤ ਆ ਜਿਹੜੇ ਇਹ ਬਹੁਤ ਵਧੀਆ ਢੰਗ ਨਾਲ ਠੰਡੀ ਠੰਡੀ ਛਾਂ ਦੇ ਰਹੇ ਆ, ਜਿਹੜਾ ਸਾਨੂੰ ਵੀ ਸਕੂਨ ਮਿਲ ਰਿਹਾ। ਆਹ ਸਾਰੀ ਸੜਕ ਦੇ ਵੇਖੋ ਤੋੜ ਬਿਲਕੁਲ ਆ ਲੰਬੀ ਲਿੰਕ ਸੜਕ ਦੇ ਉੱਤੇ ਹਰੇ ਵਾਹੀ ਬੂਟੇ ਆ, ਜਿਹੜੇ ਕਿ ਏਸੀ ਵੀ ਰੀਸ ਨਹੀਂ ਕਰਦਾ ਇਹਨਾਂ ਦੀ। ਜਿਸ ਜਗ੍ਹਾ ਮੈਂ ਖੜ੍ਹਾ, ਇੰਨੀ ਠੰਡਾ ਮੌਸਮ, ਇੰਨੀ ਠੰਡੀ ਹਵਾ ਆ ਰਹੀ ਹੈ ਜੀ। ਆਹ ਵਿੱਚ ਹੀ ਖੂਹ ਦਰਸਾ ਰਿਹਾ ਕੋਈ ਪੁਰਾਣੇ ਜ਼ਮਾਨੇ ਦਾ, ਜਿਹੜਾ ਕਿ ਕਿਸਾਨਾਂ ਦੇ ਲਿਫਟ ਪੰਪ ਦੇ ਪਾਣੀ ਆ ਜਿਹੜੇ ਇੱਧਰ ਦੀ ਨਿਕਾਸ ਕਰਦੇ ਆ ਇਹਦੇ ਵਿੱਚ ਦੀ। ਤੇ ਹਰ ਕਿਸਾਨ ਨੂੰ ਇੱਕ ਸਾਡੇ ਟਾਈਗਰ ਪੰਜਾਬ ਨਿਊਜ਼ ਦੀ ਪੂਰੀ ਟੀਮ ਵੱਲੋਂ ਹੀ ਅਪੀਲ ਕੀਤੀ ਜਾਂਦੀ ਹੈ ਕਿ ਜਿਸ ਤਰ੍ਹਾਂ ਇਸ ਕਿਸਾਨ ਨੇ ਕੀਤਾ ਹੈ ਜਾਂ ਆ ਇੱਧਰ ਦੂਜੀ ਸਾਈਡ ਸੜਕ ਦੀ ਕਿਸਾਨ ਕਰੀ ਬੈਠੇ ਹਨ, ਕਿਉਂਕਿ ਇਹਨਾਂ ਨੇ ਜਿਹੜੇ ਸਬਜ਼ੀ ਦੀ ਕਾਸ਼ਤ ਤਾਂ ਨਹੀਂ ਕੀਤੀ, ਫਲਦਾਰ ਬੂਟਿਆਂ ਦੀ ਵੀ ਨਹੀਂ ਕੀਤੀ, ਪਰ ਇਹਨਾਂ ਨੇ ਦਰਖਤਾਂ ਦਾ ਨੁਕਸਾਨ ਵੀ ਨਹੀਂ ਕੀਤਾ। ਆਪਣਾ ਜਿਹੜੀ ਝੋਨਾ ਕਣਕ ਆ, ਉਹਦੀ ਪਰਾਲੀ ਨੂੰ ਇਕੱਠਾ ਕਰਕੇ ਦੂਰ ਲਿਜਾ ਕੇ ਉਹਨੂੰ ਫਿਰ ਜਾ ਕੇ ਅੱਗ ਆਦਿ ਨੂੰ ਵਿੱਚ ਲਿਆਂਦਾ ਗਿਆ। ਇਸ ਕਰਕੇ ਹਰ ਇੱਕ ਕਿਸਾਨ ਨੂੰ ਇਹ ਜਿਹੜੀ ਆ ਇੱਕ ਮਿਸਾਲ ਪੈਦਾ ਕਰਨੀ ਚਾਹੀਦੀ। ਜਿਸ ਤਰ੍ਹਾਂ ਇਸ ਜ਼ਿਮੀਂਦਾਰ ਨੇ ਇਹ ਮਿਸਾਲ ਪੈਦਾ ਕੀਤੀ, ਇਸੇ ਤਰ੍ਹਾਂ ਹੀ ਜਿਹੜਾ ਹੈਗਾ ਵੀ ਹਰ ਕਿਸਾਨ ਆ ਉਹ ਕਰੇ। ਤੇ ਜੇ ਪਰਿਵਾਰਕ ਕਿਸੇ ਵੀ ਮੈਂਬਰ ਦੇ ਨਾਲ ਸੰਪਰਕ ਹੋ ਸਕਿਆ ਤਾਂ ਇਹ ਵੀ ਜਾਣਨ ਦੀ ਕੋਸ਼ਿਸ਼ ਕਰਨਗੇ ਵੀ ਉਹ ਕਦੋਂ ਤੋਂ ਤੇ ਕਿਵੇਂ ਕਰ ਰਹੇ। ਪਰ ਸਾਡੇ ਧਿਆਨ 'ਚ ਇਹ ਅੱਜ ਆਇਆ, ਜਿਸ ਕਰਕੇ ਅਸੀਂ ਦਰਸ਼ਕਾਂ ਦੇ ਰੂਬਰੂ ਕਰ ਰਹੇ ਹਾਂ।
ਮੰਡੀ ਬਰੀਵਾਲਾ ਤੋਂ ਕੈਮਰਾਮੈਨ ਪ੍ਰਦੀਪ ਕੁਮਾਰ ਦੇ ਨਾਲ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ। ਵੀਰੇ, ਕੀ ਨਾਮ ਕੀ ਆਪਣਾ, ਕਿਹੜਾ ਪਿੰਡ ਆ?
ਪਿੰਡ ਮੋਦਲੇ ਵਾਲਾ ਜੀ, ਕਾਕੂ ਨਾਮ ਜੀ।
ਅੱਛਾ, ਤੁਸੀਂ ਮਤਲਬ ਆ ਕਿਹਦਾ ਖੇਤ ਹੈ ਜਿੱਥੇ ਤੁਸੀਂ ਕੰਮ ਕਰ ਰਹੇ ਹੋ?
ਮਾਸਟਰ ਵਿਕਰਮਜੀਤ ਸਿੰਘ ਦਾ ਜੀ।
ਅੱਛਾ, ਤੁਸੀਂ ਰਲੇ ਹੋ, ਵਾਹੀ ਕਰਦੇ ਹੋ?
ਹਾਂਜੀ, ਵਾਹੀ ਕਰਦੇ ਹਾਂ ਜੀ, ਰਲੇ ਹਾਂ ਜੀ।
ਅੱਛਾ, ਥੋੜ੍ਹੀ ਜਿਹੀ ਜਾਣਕਾਰੀ ਦਿਓਗੇ ਵੀ ਹੁਣ ਬਹੁਤ ਕੁਝ ਦੇਖਿਆ ਵੀ ਇੱਥੇ ਆਮ ਲੋਕਾਂ ਨਾਲੋਂ ਵੱਖਰਾ ਦੇਖਣ ਨੂੰ ਮਿਲਿਆ।
ਵੇਖੋ ਜੀ, ਇਹਦੇ ਚ ਆਏ ਆ ਜੀ, ਨਾ ਤਾਂ ਇਹਨੂੰ ਕੋਈ ਰੇਹ ਤੇ ਨਾ ਕੋਈ ਸਪਰੇਅ। ਤੇ ਇੱਕ ਸਮਝ ਲੈ ਵੀ ਬਿਨਾਂ ਰੇਹ ਸਪਰੇਅ ਤੋਂ ਇਹ ਉਪਜਾਉਂਦੇ ਆ ਜੀ ਆਪਦੇ ਖਾਣ ਪੀਣ ਵਾਸਤੇ। ਕੋਈ ਇਹਦੇ ਰੇਹ ਨਹੀਂ, ਕੋਈ ਸਪਰੇਅ ਨਹੀਂ। ਜੇ ਇਹਨੂੰ ਪਾਉਣੇ ਆ ਤਾਂ ਨਿੰਮ ਦੀ ਖਾਦ ਤੇ ਸਰ੍ਹੋਂ ਦੀ ਖਲ ਵੀ ਉਹ ਜਿਹੀਆਂ ਚੀਜ਼ਾਂ ਪਾਉਣੇ, ਦੇਸੀ ਖਾਦ ਪਾਉਣੇ ਆ, ਜਿਵੇਂ ਰੂੜੀ ਹੋ ਗਈ ਜੀ, ਗੰਡੋਇਆਂ ਦੀ ਖਾਦ।
ਤੇ ਫਿਰ ਕਿਹੜੀ ਕਿਹੜੀ ਸਬਜ਼ੀ ਆ ਜਿਹੜੀ ਤੁਸੀਂ ਮਤਲਬ ਲਾਈ ਆ?
ਇਹ ਹੈਗਾ ਜੀ ਗਵਾਰਾ ਤੇ ਗਵਾਰਾ ਫਲੀ ਹੈਗੀ ਆ ਜੀ, ਸ਼ਿਮਲਾ ਮਿਰਚ, ਪੇਠਾ ਜੀ ਤੇ ਭਿੰਡੀ ਆ ਜੀ।
ਲਗਭਗ ਮੌਸਮੀ ਸਾਰੀਆਂ ਸਬਜ਼ੀਆਂ ਤੁਹਾਡੇ ਮੌਜੂਦ ਆ।
ਹਾਂਜੀ ਹਾਂਜੀ ਹਾਂਜੀ।
ਤੇ ਦੂਸਰੇ ਪਾਸੇ ਇਹ ਵੀ ਦੇਖਿਆ ਜੀ, ਬਾਗ ਦੀ ਤਿਆਰੀ ਹੋ ਰਹੀ ਆ, ਪਨੀਰੀ ਬੀਜੀ ਹੋਈ ਹੈ ਇਹ।
ਹਾਂਜੀ, ਪਨੀਰੀ ਇਹ 'ਚ ਤਿਆਰ ਕਰੀ ਜਾਂਦੇ ਜੀ ਵਾਹਨ ਦੇ ਵਿੱਚ ਜੀ।
ਹੂੰ।
ਨਾਸਪਾਤੀ ਦੀ ਪਨੀਰੀ ਆ ਜੀ ਇਹ।
ਅੱਛਾ।
ਤੇ ਇਹ ਹੁਣ ਵੀ ਗਾਂਹ ਲੱਗੂਗੀ, ਗਾਂਹ ਜਦੋਂ ਆਪਾਂ ਸਿਆਲਾਂ ਦੇ ਵਿੱਚ ਪੱਤਝੜ ਹੋ ਜਾਂਦੀ ਜੀ, ਉਦੋਂ ਇਹਦੀ ਬਿਜਾਈ ਚੱਲੂਗੀ ਜੀ ਦੁਬਾਰਾ।
ਓਕੇ। ਠੀਕ ਹੈ ਜੀ,
ਇਹ ਨਰਸਰੀ ਕੀਤੀ ਆ ਜੀ ਇਹ ਆਪਦੀ ਤਿਆਰ ਕਰਕੇ, ਆਪਦੇ ਵਾਹਨ ਦੇ ਵਿੱਚ ਤਿਆਰ ਕਰਕੇ, ਆਪਦੇ ਵਾਹਨ ਦੇ ਵਿੱਚ ਪੌਦਾ ਤਿਆਰ ਕਰਕੇ ਲਾਉਂਦੇ ਆ ਜੀ।
ਠੀਕ ਹੈ। ਠੀਕ ਹੈ ਜੀ, ਧੰਨਵਾਦ, ਧੰਨਵਾਦ।